ਫਿਰ ਮੇਰੇ ਤੇ ਮਾਰ।
ਮੋਜੇ ਲਵਾ ਬਈ, ਏਸੀ ਬੜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਮੂਹ ਨਗਰ ਨਿਵਾਸੀ ਜਿੰਨੀ ਵੀ ਸਾਧ ਸੰਗਤ ਭਾਈ ਬੈਠੀ ਆ, ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਜਿਹੜੇ ਪੰਜਾਬ ਦੇ ਵਿੱਚ ਭਾਈ ਹੜ੍ਹ ਆਏ ਹੋਏ ਆ, ਆਪਣੇ ਪੰਜਾਬ ਦੇ ਵਿੱਚ ਭਾਈ ਬਹੁਤ ਬੁਰਾ ਹਾਲ ਹੋ ਰਿਹਾ, ਲਗਾਤਾਰ ਘੱਟੋ ਘੱਟ ਪੰਦਰਾਂ ਜਾਂ ਅਠਾਰਾਂ ਦਿਨ ਹੋ ਚੁੱਕੇ ਆ। ਸਮੂਹ ਪੰਜਾਬ ਤੋਂ ਔਰ ਹਰਿਆਣਾ ਤੋਂ ਬਹੁਤ ਵੱਡੀ ਪੱਧਰ ਤੇ ਸੇਵਾ ਆ ਰਹੀ ਹੈ। ਦਾਸ Jile Singh, ਪ੍ਰਧਾਨ ਸਿੱਖ ਸ਼ਿਕਲੀਗਰ ਸੈੱਲ ਪੰਜਾਬ। ਮੈਂ ਸਾਰੇ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਤੇ ਇੱਕ ਆਪਣੀ ਸੇਵਾ ਲਾਈ ਹੋਈ ਹੈ ਤੇ ਸੇਵਾ ਦੇ ਵਿੱਚ ਭਾਈ ਜਿੰਨੇ ਵੀ ਪ- ਕੋਈ ਪਾ ਸਕਦਾ ਹੈ, ਦਸ, ਪੰਜ, ਵੀਹ, ਪੰਜਾਹ, ਸੌ, ਪੰਜ ਸੌ, ਹਜ਼ਾਰ, ਤੇ ਜਿਹੜੇ ਵੀ ਕੋਈ ਪੰਜਾਬ ਦੇ ਵਿੱਚ ਭਾਈ ਜਿੱਥੇ ਹੜ੍ਹ ਆਏ ਹੋਏ ਆ, ਉੱਥੇ ਪਹੁੰਚਾਉਣ ਦੀ ਆਪਾਂ ਕੋਸ਼ਿਸ਼ ਕਰੀਏ, ਐਸੀ ਆਫਤ ਕਿਸੇ ਦੇ ਉੱਤੇ ਆਵੇ ਨਾ। ਤੇ ਆਪਾਂ ਭਾਈ ਦਸਵੰਧ ਕੱਢ ਕੇ ਵੱਧ ਤੋਂ ਵੱਧ ਸਾਰੇ ਭਾਈ ਰਲ ਕੇ ਇਹ ਮਦਦ ਕਰੀਏ। ਤੇ ਇਹ ਭਾਈ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਪਰ ਭਾਈ ਪੰਜਾਬ ਦੇ ਨਾਲ ਪੰਜਾਬ ਹੀ ਖੜਾ ਹੈ ਤੇ ਬਹੁਤ ਚੰਗੀ ਗੱਲ ਹੈ ਭਾਈ। ਆਪਾਂ ਵੀ ਜਿੰਨਾ ਵੀ ਸ਼ਿਕਲੀਗਰ ਸਮਾਜ ਆ, ਸਾਰੇ ਹੀ ਖੜੋ ਭਾਈ, ਜਿੰਨੇ ਵੀ ਵੱਧ ਤੋਂ ਵੱਧ ਜਿੰਨੀ ਵੀ ਗੁੰਜਾਇਸ਼ ਹੋ ਸਕਦੀ ਆ, ਵੀਹ, ਪੰਜਾਹ, ਸੌ ਚੰਦਾ ਇਕੱਠਾ ਕਰੋ ਤੇ ਆਪਾਂ ਉੱਥੇ ਪਹੁੰਚਾਉਣ ਯੋਗ ਬਣੀਏ। ਆਪਣੀਆਂ ਦੋ ਸੇਵਾ ਚੱਲੀਆਂ ਹੋਈਆਂ ਨੇ, ਉਥਾਨ ਸਮਿਤੀ ਦੀਆਂ ਔਰ ਆਲ ਇੰਡੀਆ ਸਿੱਖ ਸ਼ਿਕਲੀਗਰ ਸੈੱਲ ਦੇ ਆਪਣੇ ਆਲ ਇੰਡੀਆ ਪੱਧਰ ਦੀਆਂ। ਤੇ ਭਾਈ ਕੋਈ ਘਰ ਵਾਂਝਾ ਨਾ ਰਹਿ ਜੇ ਪੰਜਾਬ ਦੇ ਵਿੱਚੋਂ, ਜਿੰਨੀ ਵੀ ਸਰਦਾ ਬਣਦੀ ਆ ਸਾਰੇ ਭੇਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ। ਸਤਿ ਸ੍ਰੀ ਅਕਾਲ ਜੀ।